ਸੋ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਆਪਣੀ ਦੁਕਾਨਾਂ ਬੰਦ ਕਰਕੇ ਇਕੱਠੇ ਹੋਣਾ ਹੈਗਾ ਇੱਕ ਝੰਡੇ ਤੇ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਬਜ਼ਰਵਰ ਵੀ ਲਾਇਆ, ਫਿਰ ਭਰਤੀ ਵਾਸਤੇ ਕਾਪੀਆਂ ਵੀ ਆਫਰ ਕਰੀ ਵੀ ਸਾਡੇ ਤੋਂ ਲਿਓ। ਜਾਲੀ ਕਾਪੀਆਂ ਛਪਵਾ ਕੇ ਸਿਰਫ ਕੁਝ ਜਗ੍ਹਾ ਜਿੱਥੇ ਜਿੱਥੇ ਥੋੜ੍ਹਾ ਬਹੁਤਾ 5-10 ਜ਼ਿਲ੍ਹਿਆਂ ਦਾ ਇਕੱਠ ਕਰਕੇ ਉੱਥੇ ਡਰਾਮੇ ਕਰ ਰਹੇ ਆ, ਅਦਰਵਾਈਜ਼ ਭਰਤੀ ਵਾਲੀ ਕੋਈ ਗੱਲ ਨਹੀਂ।
ਅੱਜ ਸਰਕਲ ਡੈਲੀਗੇਟ, ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਜਿਹੜੀ ਚੋਣ ਹੋਣੀ ਆ, ਸਾਰੇ ਮੈਂ ਸਮਝਦਾ ਕਿ ਪੂਰੀ ਸਹਿਮਤੀ ਦੇ ਨਾਲ ਅੱਜ ਜਿਹੜੀ ਡੈਲੀਗੇਟ ਜਿਨ੍ਹਾਂ ਨੇ ਭਰਤੀ ਕਰੀ ਆ ਉਹ ਚੋਣ ਹੋ ਜਾਣੀ ਆ। ਬੜੇ ਉਤਸ਼ਾਹ ਦੇ ਨਾਲ ਭਰਤੀ ਹੋਈ ਆ। ਸੋ ਆਉਣ ਵਾਲੇ ਸਮੇਂ ਤੁਸੀਂ ਇਹਦੇ ਰਿਜ਼ਲਟ ਵੀ ਦੇਖੋਗੇ।
ਜਿਹੜੀਆਂ ਸੈਂਟਰ ਦੀਆਂ ਪਾਰਟੀਆਂ, ਚਾਹੇ ਕੋਈ ਵੀ ਆ, ਚਾਹੇ ਆਪ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਉਹਨਾਂ ਦੀ ਸੋਚ ਆ ਕਿ ਪੰਜਾਬ ਦੀ ਜੇ ਸਖਤੀ ਖਤਮ ਕਰਨੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰੋ। ਸੋ ਉਹਨਾਂ ਦੀ ਸਹਾਇਤਾ ਤੇ ਸਾਰਾ ਕੁਝ ਕਰ ਰਹੇ ਹਾਂ।
ਸ਼ਰਮਾ ਜੀ, ਆਪ ਜਿਸ ਤਰ੍ਹਾਂ ਕਹਿ ਰਹੀਆਂ
ਸੋ ਮੈਂ ਬੇਨਤੀ ਕਰਦਾ ਕਿ ਵਰਕਰ ਸਾਹਿਬਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨੇ ਔਰ ਵਰਕਰ ਸਾਹਿਬਾਨਾਂ ਨੇ ਹੀ ਸਰਕਾਰਾਂ ਬਣਾਈਆਂ ਨੇ। ਅੱਜ ਜਿਹੜੇ ਵਰਕਰ ਨੇ ਉਹ ਬਹੁਤ ਦੋ ਚਿੱਤੀ 'ਚ ਵੜੇ ਹੋਏ ਨੇ ਕਿ ਜਿਹੜੇ ਵਿਰੋਧੀ ਨੇ ਉਹ ਲੋਕਾਂ ਦੇ ਵਿੱਚ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਗੁੰਮਰਾਹ ਨਾ ਹੋਵੋ। ਸ੍ਰੀ ਅਕਾਲ ਤਖਤ ਦੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਪੈਦਾਇਸ਼ ਹੈ ਜਿਹੜੀ ਅਕਾਲ ਤਖਤ ਤੋਂ ਹੋਈ ਹੈ। ਅਕਾਲ ਤਖਤ ਦੇ ਅਧੀਨ ਅਸੀਂ ਰਹਿ ਕੇ ਸੇਵਾ ਕਰਦੇ ਹਾਂ।
ਅਕਾਲ ਤਖਤ ਦਾ ਨਾਮ ਜਿਹੜਾ ਮਿਸਯੂਜ਼ ਕਰਕੇ ਲੋਕੀ ਅਕਾਲੀ ਦਲ ਨੂੰ ਹਮੇਸ਼ਾ ਹੀ ਬਦਨਾਮ ਕਰਦੇ ਰਹੇ ਨੇ, ਉਹਦਾ ਜਵਾਬ ਦੇਣ ਦਾ ਵਕਤ ਆ ਗਿਆ। ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਅਕਾਲੀ ਦਲ ਦੀ ਗ੍ਰਾਫ ਉੱਪਰ ਨੂੰ ਜਾਊਗਾ ਤੇ ਜਿੰਨੇ ਕੰਮ ਅਕਾਲੀ ਦਲ ਨੇ ਕਰੇ ਨੇ, ਕਿਸੇ ਨੇ ਨਹੀਂ ਕਰੇ।
ਫਿਰ ਲੜਨ ਵਾਲਿਆਂ ਨੂੰ ਸੋਚਣਾ ਚਾਹੀਦਾ ਨਾ ਜੀ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਪੀਆਂ ਲਿਓ ਸ਼੍ਰੋਮਣੀ ਅਕਾਲੀ ਦਲ ਦੀਆਂ, ਪਰਚੀਆਂ ਕੱਟੋ, ਜੇ ਪ੍ਰਧਾਨਗੀ ਦੀ ਚੋਣ ਲੜਨੀ ਹੈ ਭਾਈ ਡੈਲੀਗੇਟ ਬਣਾ ਕੇ ਚੋਣ ਲੜ ਲਿਓ।
ਲੋਕ ਦੋ ਚੀਟੀ ਦੇ ਵਿੱਚ
ਬਾਰ-ਬਾਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਉਹਨਾਂ ਨੂੰ ਅਪੀਲ ਕਰ ਰਹੇ ਆ, ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਆਓ ਭਾਈ ਇਕੱਠੇ ਰਲ ਮਿਲ ਕੇ ਬੈਠੀਏ।
ਕਿ ਵਿਧੀ ਵਿਧਾਨ ਕਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਦੇ ਮੁਤਾਬਕ ਜਿਹੜਾ ਲਿਖਿਆ ਹੋਇਆ ਕਿ ਵਰਕਿੰਗ ਕਮੇਟੀ ਭਰਤੀ ਕਰ ਸਕਦੀ ਹੈ। ਵਰਕਿੰਗ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ, ਉਹਨਾਂ ਨੂੰ ਵਿੱਚ ਪਾ ਕੇ ਭਰਤੀ ਕਰ ਲਈ। 7 ਮੈਂਬਰੀ ਕਮੇਟੀ 'ਚੋਂ 2 ਮੈਂਬਰ ਅਸਤੀਫਾ ਦੇ ਕੇ ਚਲੇ ਗਏ। ਇਹ ਕਿਸੇ ਨੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ 2 ਬੰਦੇ ਅਸਤੀਫਾ ਦੇ ਕੇ ਕਿਉਂ ਚਲੇ ਗਏ।
ਵਿਰੋਧੀਆਂ ਦੇ ਖਿਲਾਫ ਚਲੋ ਕਾਰਵਾਈਆਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ, ਪਰ ਇਹ ਸਰਕਾਰ ਤਾਂ ਮਾਰਨ ਤੱਕ ਜਾਂਦੀ ਹੈ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਦੇ ਅੱਜ ਸੇਵਾਦਾਰ ਬਣ ਕੇ ਉਹ ਸੇਵਾ ਨਿਭਾ ਰਹੇ ਸੀਗੇ, ਉਹਦੇ ਤੇ ਇਹਨਾਂ ਨੇ ਆਪ ਨਾਲ ਲਿਜਾ ਕੇ ਗੋਲੀ ਚਲਵਾਈ ਔਰ ਗੋਲੀ ਉਹ ਦੀਵਾਰ 'ਚ ਵੱਜੀ, ਉਹਦੀ ਜ਼ਮਾਨਤ ਕਰਵਾਈ। ਬਿਕਰਮ ਮਜੀਠੀਆ ਤੇ ਮੈਂ ਸਮਝਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾ ਕਰੀ ਸੀ, ਇਸੇ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਜਿਹੜੇ ਵਿਡਰਾ ਕਰਕੇ ਉਹਨਾਂ ਤੇ ਫਿਜ਼ੀਕਲ ਅਟੈਕ ਕਰਵਾਉਣਾ ਚਾਹੁੰਦੇ।
ਦੇਖੋ, ਵਰਕਿੰਗ ਕਮੇਟੀ ਨੇ ਜੋ ਸਾਡੀ ਡਿਊਟੀ ਲਾਈ ਆ ਇਸ ਜ਼ਿਲ੍ਹੇ ਦੇ ਅਬਜ਼ਰਵਰ ਦੀ, ਝਿੰਜਰ ਸਾਹਿਬ ਤੇ ਮੈਂ ਸਾਰੇ ਹਲਕਿਆਂ 'ਚ ਅਸੀਂ ਜਿਹੜੀ ਡੈਲੀਗੇਟਸ ਦੀ ਮੀਟਿੰਗ ਕਰ ਰਹੇ ਹਾਂ। ਇੱਕ ਤਾਂ ਉਹਨਾਂ ਦਾ ਸਨਮਾਨ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਬੜੀ ਮਿਹਨਤ ਕਰੀ ਔਰ ਬਹੁਤ ਜੋਸ਼ ਦੇ ਨਾਲ ਜਿਹੜੀ ਜ਼ਿਲ੍ਹੇ 'ਚ ਭਰਤੀ ਹੋਈ ਹੈ, 2.25 ਲੱਖ ਤੋਂ ਉੱਪਰ ਭਰਤੀ ਪਟਿਆਲਾ ਜ਼ਿਲ੍ਹੇ 'ਚ ਹੋਈ ਹੈ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਉਹਨਾਂ ਤੋਂ ਅੱਗੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਚੁਣਨੇ ਔਰ ਸਟੇਟ ਦੇ ਚੁਣਨੇ ਆ, ਉਹ ਵੀ ਸਲਾਹ ਇੱਥੇ ਲੈਣ ਵਾਸਤੇ ਸਪੈਸ਼ਲ ਤੌਰ ਤੇ ਆਏ।
ਅਕਾਲੀ ਦਲ ਸੁਧਾਰ ਲਹਿਰ ਆਪਣੀ ਭਰਤੀ ਕਰਨ ਲੱਗੇ ਨੇ, ਭਰਤੀ ਕਿਸ ਤੇ ਮੰਨਣਗੇ ਲੋਕ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਨਾ ਜੀ, ਸੰਵਿਧਾਨ ਦੇ ਅਨੁਸਾਰ ਹੁੰਦੀ ਹੈ। ਹਰ 5 ਸਾਲ ਬਾਅਦ ਵਰਕਿੰਗ ਕਮੇਟੀ ਹੈ ਜਿਹੜੀ ਰੈਜੂਲੇਸ਼ਨ ਪਾਸ ਕਰਦੀ ਹੈ, ਉਸ ਤੋਂ ਬਾਅਦ ਕਾਪੀਆਂ ਛਪਾਈ ਜਾਂਦੀਆਂ, ਫਿਰ ਉਹ ਕਾਪੀਆਂ ਜਿਹੜੀਆਂ ਵੰਡੀਆਂ ਜਾਂਦੀਆਂ। ਜਿਹੜੇ ਸੁਧਾਰ ਵਾਲੇ ਆ ਨਾ ਜੀ, ਸਿੰਗਲ ਇੱਕ ਡੈਲੀਗੇਟ ਜੇ ਆਪਣੀ ਭਰਤੀ ਤੋਂ ਬਣਾ ਲੈਣ ਇਲੈਕਸ਼ਨ ਕਮਿਸ਼ਨ ਦੇ, ਤਾਂ ਮੈਂ ਸਮਝਾਂਗਾ ਵੀ ਉਹ ਸਫਲ ਆ, ਅਸੀਂ ਆਪਣਾ ਸਾਰਾ ਕੁਝ ਬੰਦ ਕਰ ਦਾਂਗੇ। ਸੋ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਆਪਣੀ ਦੁਕਾਨਾਂ ਬੰਦ ਕਰਕੇ ਇਕੱਠੇ ਹੋਣਾ ਹੈਗਾ ਇੱਕ ਝੰਡੇ ਤੇ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਅਬਜ਼ਰਵਰ ਵੀ ਲਾਇਆ, ਫਿਰ ਭਰਤੀ ਵਾਸਤੇ ਕਾਪੀਆਂ ਵੀ ਆਫਰ ਕਰੀ ਵੀ ਸਾਡੇ ਤੋਂ ਲਿਓ। ਜਾਲੀ ਕਾਪੀਆਂ ਛਪਵਾ ਕੇ ਸਿਰਫ ਕੁਝ ਜਗ੍ਹਾ ਜਿੱਥੇ ਜਿੱਥੇ ਥੋੜ੍ਹਾ ਬਹੁਤਾ 5-10 ਜ਼ਿਲ੍ਹਿਆਂ ਦਾ ਇਕੱਠ ਕਰਕੇ ਉੱਥੇ ਡਰਾਮੇ ਕਰ ਰਹੇ ਆ, ਅਦਰਵਾਈਜ਼ ਭਰਤੀ ਵਾਲੀ ਕੋਈ ਗੱਲ ਨਹੀਂ। ਲੋਕ
ਕਿਹਦੀ ਸ਼ਹਿ ਤੇ ਹੋ ਰਿਹਾ ਵਾ?
ਤੁਸੀਂ ਦੇਖੋ ਵੀ ਕਹਿੰਦੇ ਹੀ ਆ ਨਾ ਵੀ ਚੱਕੀ ਹੋਈ ਲੰਬੜਾਂ ਵੀ ਥਾਣੇਦਾਰ ਦੇ ਬਰਾਬਰ ਬੋਲੇ। ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹਨੇ ਸਦਾ ਹੀ ਪੰਜਾਬ ਦੀ ਲੜਾਈ ਲੜੀ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ, ਚਾਹੇ ਕੋਈ ਵੀ ਆ, ਚਾਹੇ ਆਪ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਉਹਨਾਂ ਦੀ ਸੋਚ ਆ ਕਿ ਪੰਜਾਬ ਦੀ ਜੇ ਸਖਤੀ ਖਤਮ ਕਰਨੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰੋ। ਸੋ ਉਹਨਾਂ ਦੀ ਸਹਾਇਤਾ ਤੇ ਸਾਰਾ ਕੁਝ ਕਰ ਰਹੇ ਹੈਗੇ ਜੀ।
ਸ਼ਰਮਾ ਜੀ, ਆਮ ਜਨਤਾ ਕਹਿ ਰਹੀ ਹੈ, ਆਮ ਜਨਤਾ ਕਲੀਅਰ ਕਹਿ ਰਹੀ ਹੈ ਵੀ ਬੀਜੇਪੀ ਦੋਨਾਂ ਨੂੰ ਆਪਸ 'ਚ ਲੜਾ ਰਹੀ ਹੈ ਔਰ ਤਮਾਸ਼ਾ ਦੇਖ ਰਹੀ ਹੈ।
ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸੰਬੰਧੀ,
ਫਿਰ ਲੜਨ ਵਾਲਿਆਂ ਨੂੰ ਸੋਚਣਾ ਚਾਹੀਦਾ ਨਾ ਜੀ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਪੀਆਂ ਲਿਓ ਸ਼੍ਰੋਮਣੀ ਅਕਾਲੀ ਦਲ ਦੀਆਂ, ਪਰਚੀਆਂ ਕੱਟੋ, ਜੇ ਪ੍ਰਧਾਨਗੀ ਦੀ ਚੋਣ ਲੜਨੀ ਹੈ ਭਾਈ ਡੈਲੀਗੇਟ ਬਣਾ ਕੇ ਚੋਣ ਲੜ ਲਿਓ।
ਲੋਕ ਦੋ ਚਿੱਟੀ ਦੇ ਵਿੱਚ।
ਬਾਰ-ਬਾਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਉਹਨਾਂ ਨੂੰ ਅਪੀਲ ਕਰ ਰਹੇ ਆ, ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਆਓ ਭਾਈ ਇਕੱਠੇ ਰਲ ਮਿਲ ਕੇ ਬੈਠ ਕੇ ਆਪਾਂ ਕਰਦੇ ਹਾਂ।
ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸੰਬੰਧੀ।
ਤਾਂ ਜੀ ਇਹ ਸਰਕਾਰ ਨਾ ਜੀ, ਇਤਿਹਾਸ ਰਿਹਾ ਪੰਜਾਬ ਦਾ ਵੀ ਵਿਰੋਧੀਆਂ ਦੇ ਖਿਲਾਫ ਚਲੋ ਸਾਡੇ ਅਸੂਲਾਂ ਦੀ ਲੜਾਈ ਹੁੰਦੀ ਆ, ਵਿਰੋਧੀਆਂ ਦੇ ਖਿਲਾਫ ਚਲੋ ਕਾਰਵਾਈਆਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ, ਪਰ ਇਹ ਸਰਕਾਰ ਤਾਂ ਮਾਰਨ ਤੱਕ ਜਾਂਦੀ ਹੈ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਦੇ ਅੱਜ ਸੇਵਾਦਾਰ ਬਣ ਕੇ ਉਹ ਸੇਵਾ ਨਿਭਾ ਰਹੇ ਸੀਗੇ, ਉਹਦੇ ਤੇ ਇਹਨਾਂ ਨੇ ਆਪ ਨਾਲ ਲਿਜਾ ਕੇ ਗੋਲੀ ਚਲਵਾਈ ਔਰ ਗੋਲੀ ਉਹ ਦੀਵਾਰ 'ਚ ਵੱਜੀ, ਉਹਦੀ ਜ਼ਮਾਨਤ ਕਰਵਾਈ। ਹੁਣ ਬਿਕਰਮ ਸਿੰਘ ਮਜੀਠੀਆ, ਕਿਉਂਕਿ ਰੋਜ਼ ਬੋਲਦੇ ਆ, ਰੋਜ਼ ਜੋ ਇਹ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆ, ਚਾਹੇ ਪੈਗ ਲਾ ਕੇ ਕਰਦੇ ਆ, ਚਾਹੇ ਊਂ ਕਰਦੇ, ਉਹ ਉਜਾਗਰ ਕਰਦੇ ਆ, ਸੋ ਉਹਨਾਂ ਨੂੰ ਤਕਲੀਫ ਹੁੰਦੀ ਆ। ਸੋ ਇਹ ਬਿਕਰਮ ਮਜੀਠੀਆ ਤੇ ਮੈਂ ਸਮਝਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾ ਕਰੀ ਸੀ, ਇਸੇ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਜਿਹੜੇ ਵਿਡਰਾ ਕਰਕੇ ਉਹਨਾਂ ਤੇ ਫਿਜ਼ੀਕਲ ਅਟੈਕ ਕਰਵਾਉਣਾ ਚਾਹੁੰਦੇ ਆ।
ਕੈਬਨਿਟ ਮੰਤਰੀ ਧਾਲੀਵਾਲ ਕਹਿੰਦੇ ਦੇਣ ਕੀ ਆ ਮਜੀਠੀਏ ਨੂੰ, ਕਹਿੰਦੇ ਜੈਡ ਸਿਕਿਉਰਿਟੀ।
ਉਹਦੀ ਧਾਲੀਵਾਲ ਦੀ ਕਿਆ ਦੇਣਾ ਜੀ, ਤੋਤਲਾ ਜਿਹਾ ਬੰਦਾ ਟਮਾਟਰ ਲੱਭਦਾ ਫਿਰਦਾ ਹੈਗਾ ਸਬਜ਼ੀਆਂ 'ਚੋਂ। ਤੁਸੀਂ ਦੇਖੋ ਵੀ ਉਹ ਬੰਦੇ ਨੂੰ ਗੱਡੀ ਦੇਈ, ਕਾਰ ਦੇਈ, ਕੋਠੀ ਦੇਈ, ਕੈਬਨਿਟ ਮਿਨਿਸਟਰ ਬਣਾਇਆ ਤੇ 2 ਸਾਲ ਬਾਅਦ ਪਤਾ ਲੱਗਿਆ ਵੀ ਉਹਦੇ ਕੋਲ ਕੋਈ ਮਹਿਕਮਾ ਹੀ ਨਹੀਂ ਤਾਂ, ਉਹਦਾ ਡਿਪਾਰਟਮੈਂਟ ਹੀ ਨਹੀਂ ਜਿਹਦਾ ਮਿਨਿਸਟਰ ਬਣਾਇਆ। ਵੀ ਤੂੰ ਦੱਸ ਤੇਰੀ ਕਿਆ ਦੇਣਾ ਪੰਜਾਬ ਨੂੰ, ਤੂੰ ਬੋਝ ਬਣਿਆ ਹੋਇਆ ਪੰਜਾਬ ਦੇ ਉੱਤੇ, ਪਹਿਲਾਂ ਆਪਣੀ ਸੀਟ ਤਾਂ ਛੱਡ।
ਉਹ ਤਾਂ ਕਹਿੰਦੇ ਜੇ ਮੁੱਖ ਮੰਤਰੀ ਕਹਿਣਗੇ ਅਸੀਂ ਤਾਂ ਆਪਣੀ ਸਿਕਿਉਰਿਟੀ ਵੀ।
ਅਸੀਂ ਆਪਣੀ ਸਿਕਿਉਰਿਟੀ ਵੀ ਛੱਡ ਦਾਂਗੇ। ਨਹੀਂ ਸਿਕਿਉਰਿਟੀ ਕਿਆ, ਪਹਿਲਾਂ ਤਾਂ ਤੂੰ ਦੱਸ ਵੀ 2 ਸਾਲ ਹੋ ਗਏ ਜਿਹੜੀ ਤਨਖਾਹ ਲਈ ਆ, ਕੈਬਨਿਟ ਮਿਨਿਸਟਰੀ ਲਈ ਆ, ਜਿਹੜਾ ਮਹਿਕਮਾ ਹੀ ਨਹੀਂ ਤਾਂ ਉਹ ਪੈਸੇ ਤਾਂ ਜਮ੍ਹਾਂ ਕਰਵਾ ਖਜ਼ਾਨੇ ਦੇ ਅੰਦਰ ਜਾ ਕੇ, ਜਿਹੜੇ ਪੈਸੇ ਖਾਏ ਆ।
ਸ਼ਰਮਾ ਜੀ, ਆਮ ਜਨਤਾ ਕਿੱਥੇ ਜਾਵੇ? ਆਮ ਜਨਤਾ ਕਹਿੰਦੀ ਹੈ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦਾ ਨਾਮ ਦਿੱਤਾ ਜਾ ਰਿਹਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਨੇ, ਅਸੀਂ ਕਿੱਥੇ ਜਾਈਏ?
ਦੇਖੋ ਮੇਰੀ ਗੱਲ ਸੁਣੋ, ਸੁਣੋ ਗੱਲ ਜੀ, ਅਕਾਲ ਤਖਤ ਸਾਹਿਬ ਨੇ ਇੱਕ ਵਾਰ ਵੀ ਕਿਹਾ ਹੋਏ ਵੀ ਤੁਸੀਂ ਜਾਲੀ ਕਾਪੀਆਂ ਛਪਵਾ ਕੇ ਭਰਤੀ ਕਰਨੀ ਆ, ਆਪਣੀ ਅਲੱਗ ਦੁਕਾਨ ਖੋਲ੍ਹਣੀ ਆ, ਤਾਂ ਅਸੀਂ ਆਪਣੀ ਦੁਕਾਨ ਸਮੇਟ ਦਾਂਗੇ। ਸੋ ਉਹ ਤਾਂ ਸਿਰਫ ਨਾਂ ਵਰਤਦੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ੍ਹ ਪਰਸੋਂ ਕਲੀਅਰ ਕਰਿਆ ਵੀ ਅਕਾਲ ਤਖਤ ਸਾਹਿਬ ਕੋਈ ਇੱਕ ਧੜੇ ਦਾ ਥੋੜ੍ਹੀ ਆ, ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਾਰੇ ਅਕਾਲ ਤਖਤ ਸਾਹਿਬ ਦੀ ਮੰਨਦੇ ਆ। ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹ ਸੇਵਾ ਚੰਗੀ ਤਰ੍ਹਾਂ ਉੱਥੇ ਨਿਭਾਈ ਆ ਔਰ ਪ੍ਰਵਾਨ ਚੜ੍ਹੀ, ਉਹਨਾਂ ਨੇ ਵਾਪਸ ਦੇਣੀ ਜਾਰੀ ਕਰਿਆ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਨੂੰ ਨਹੀਂ ਕਿਹਾ ਭਰਤੀ ਕਰਨ ਲਈ।
ਬਾਈ ਜੀ ਤੁਸੀਂ ਦਿਖਾ ਦਿਓ ਮੈਨੂੰ ਕਿੱਥੇ ਕਿਹਾ ਜੀ, ਕਿੱਥੇ ਕਿਹਾ ਦੱਸ ਦਿਓ ਤੁਸੀਂ ਮੈਨੂੰ, ਕਿਤੇ ਦਿਖਾ ਦਿਓ। ਅਕਾਲ ਤਖਤ ਸਾਹਿਬ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੂੰ welcome ਕਰਿਆ ਤਾ, ਉਹਨਾਂ ਨੇ ਇਹ ਵੀ ਕਿਹਾ ਤਾ ਵੀ ਜੇ ਹੋਰ ਮੈਂਬਰ ਵਧਾਣੇ ਤਾਂ ਤੁਸੀਂ ਵਧਾ ਲਿਓ, ਉਹਨਾਂ ਨੂੰ ਵੀ ਸੱਤਾਂ ਨੂੰ ਮੈਂਬਰ ਲਾਇਆ ਸੀਗਾ। ਇਹਨਾਂ ਦੀ ਆਪ ਹੁੰਦਰੀਆਂ ਕਾਰਵਾਈਆਂ ਕਰਕੇ ਤਾਂ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਨੇ ਅਸਤੀਫਾ ਦਿਆ ਤਾ।
ਦੇਖੋ, ਅੱਜ ਹਲਕਾ ਨਾਭੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਸੀ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ, ਸਾਰੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਇੱਥੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਯੂਥ ਅਕਾਲੀ ਦਲ ਦੇ ਅਹੁਦੇਦਾਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ। ਅੱਜ ਸਰਕਲ ਡੈਲੀਗੇਟ, ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਜਿਹੜੀ ਚੋਣ ਹੋਣੀ ਆ, ਸਾਰੇ ਮੈਂ ਸਮਝਦਾ ਕਿ ਪੂਰੀ ਸਹਿਮਤੀ ਦੇ ਨਾਲ ਅੱਜ ਜਿਹੜੀ ਡੈਲੀਗੇਟ ਜਿਨ੍ਹਾਂ ਨੇ ਭਰਤੀ ਕਰੀ ਆ ਉਹ ਚੋਣ ਹੋ ਜਾਣੀ ਆ। ਬੜੇ ਉਤਸ਼ਾਹ ਦੇ ਨਾਲ ਭਰਤੀ ਹੋਈ ਆ। ਸੋ ਆਉਣ ਵਾਲੇ ਸਮੇਂ ਤੁਸੀਂ ਇਹਦਾ ਰਿਜ਼ਲਟ ਵੀ ਦੇਖੋਗੇ। ਬਾਕੀ ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰਦੇ ਹੋ ਕਿ ਇੱਕ ਬਾਗੀ ਧੜਾ, ਇੱਕ ਪੰਜ ਮੈਂਬਰੀ ਧੜਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਹ ਭਰਤੀ ਹੋਈ ਆ। ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਵਿਧੀ ਵਿਧਾਨ ਮੁਤਾਬਕ ਆਪਣੀ ਭਰਤੀ ਕਰੇ ਤੇ ਵਿਧੀ ਵਿਧਾਨ ਦੇ ਮੁਤਾਬਕ ਹੀ ਭਰਤੀ ਹੋਈ ਆ। ਵਿਧੀ ਵਿਧਾਨ ਕੀ ਆ ਕਿ ਵਿਧੀ ਵਿਧਾਨ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਦੇ ਮੁਤਾਬਕ ਜਿਹੜਾ ਲਿਖਿਆ ਹੋਇਆ ਕਿ ਵਰਕਿੰਗ ਕਮੇਟੀ ਭਰਤੀ ਕਰ ਸਕਦੀ ਹੈ। ਵਰਕਿੰਗ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ, ਉਹਨਾਂ ਨੂੰ ਵਿੱਚ ਪਾ ਕੇ ਭਰਤੀ ਕਰ ਲਈ। 7 ਮੈਂਬਰੀ ਕਮੇਟੀ 'ਚੋਂ 2 ਮੈਂਬਰ ਅਸਤੀਫਾ ਦੇ ਕੇ ਚਲੇ ਗਏ। ਇਹ ਕਿਸੇ ਨੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ 2 ਬੰਦੇ ਅਸਤੀਫਾ ਦੇ ਕੇ ਕਿਉਂ ਚਲੇ ਗਏ 7 ਚੋਂ।
ਉਹ ਦੋ ਤਾਂ ਦੇ ਕੇ ਚਲੇ ਗਏ ਕਿਉਂਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਕਿਸੇ ਗੱਲ ਤੇ ਇੱਕਮਤ ਨਹੀਂ ਹੋ ਰਿਹਾ। ਇੱਕਮਤ ਕਿਉਂ ਨਹੀਂ ਹੋ ਰਿਹਾ? ਕਿਉਂਕਿ ਬੰਦਿਆਂ ਦੇ ਏਜੰਡਾ ਹੋਰ ਸੀ। ਬੰਦਿਆਂ ਦਾ ਏਜੰਡਾ ਅਕਾਲੀ ਦਲ ਨੂੰ ਤਕੜਾ ਕਰਨੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ, ਅਕਾਲੀ ਦਲ ਨੂੰ ਖਤਮ ਕਰਨਾ ਸੀ, ਅਕਾਲੀ ਦਲ ਦੇ ਵਰਕਰਾਂ ਨੂੰ ਭੰਬਲ ਭੂਸੇ 'ਚ ਪਾਉਣਾ ਸੀ। ਸੋ ਏਜੰਡੇ ਦੇਖੋ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ, 105 ਸਾਲ ਦਾ ਅਕਾਲੀ ਦਲ ਦਾ ਇਤਿਹਾਸ ਆ, 55 ਸਾਲ ਦਾ ਉਹਨਾਂ ਦਾ ਕੈਰੀਅਰ ਆ ਪਾਰਟੀ ਦੇ ਵਿੱਚ, 55 ਸਾਲ ਉਹਨਾਂ ਨੂੰ ਮਤਲਬ ਪਾਰਟੀ 'ਚ ਕੰਮ ਕਰਦਿਆਂ ਨੂੰ ਹੋ ਗਏ ਕਿਰਪਾਲ ਸਿੰਘ ਬਡੂੰਗਰ ਜੀ ਨੂੰ। ਸੋ ਉਹ ਬੰਦੇ ਜੇ ਕਿਨਾਰਾ ਕਰਕੇ ਕਿਸੇ ਗੱਲ ਕਰਕੇ ਗਏ ਨੇ, ਹਾਂ ਉਹ ਸਿਆਣੇ ਨੇ, ਬੋਲਦੇ ਨਹੀਂ ਜ਼ਿਆਦੇ, ਪਰ ਇਸ਼ਾਰਾ ਦੇ ਗਏ ਨੇ। ਇਸ਼ਾਰਾ ਕੀ ਦੇ ਗਏ ਨੇ ਕਿ ਇਹ ਬੰਦਿਆਂ ਦੀ ਇੱਕਮਤ ਨਹੀਂ ਹੋ ਰਹੀ, ਇਹ ਬੰਦਿਆਂ ਦਾ ਏਜੰਡਾ ਹੋਰ ਆ, ਇਹ ਬੰਦਿਆਂ ਦੀ ਉਹ ਮਨਸ਼ਾ ਨਹੀਂ ਜੋ ਪਾਰਟੀ ਨੂੰ ਤਕੜਾ ਕਰਨ ਵਾਲੀ ਆ। ਪਾਰਟੀ ਨੂੰ ਤਕੜਾ ਕਰਨ ਵਾਲੇ ਆ, ਪਰ ਉਹ ਕਹਿੰਦੇ ਜਾਲੀ ਭਰਤੀ ਕਰ ਰਹੇ ਨੇ ਜੀ ਅਕਾਲੀ ਦਲ। ਆਹ ਦੱਸੋ ਇਹਨਾਂ ਚੋਂ ਕਿਹੜਾ ਜਾਲੀ ਹੈ ਜੀ, ਦੱਸਿਓ। ਆ ਮੇਰੇ ਆਲੇ ਦੁਆਲੇ ਖੜੇ ਨੇ, ਅੰਦਰ ਆ ਠਾਠਾ ਮਾਰਦਾ ਇਕੱਠ ਹੈ, ਇਹਨਾਂ ਚੋਂ ਕਿਹੜੇ ਅਕਾਲੀ ਦਲ ਦੇ ਵਿੱਚ ਸਾਰੀ ਉਮਰ ਲਾਤੀ ਨਾ ਬੰਦਿਆਂ ਨੇ। ਇਹ ਜੇ ਇਹਨਾਂ ਅਕਾਲੀ ਦਲ ਦੇ ਵਰਕਰਾਂ ਨੂੰ ਜਾਲੀ ਕਹਿਣਾ ਤੇ ਉਹ ਬੰਦੇ ਕਹਿਣ ਜਿਨ੍ਹਾਂ ਨੇ ਸਾਰੀ ਉਮਰ ਪਾਰਟੀ ਤੋਂ ਨਜ਼ਾਰੇ ਲਏ ਹੋਣ। ਸੋ ਹੁਣ ਉਹਨਾਂ ਦੇ ਹਾਲਾਤ ਕੀ ਨੇ? ਹੁਣ ਹਾਲਾਤ ਇਹ ਨੇ ਕਿ ਆ ਪਟਿਆਲੇ ਜ਼ਿਲ੍ਹੇ 'ਚ ਪਿੱਛੇ ਜਿਨ੍ਹਾਂ ਦੀ ਇੱਕ ਮੀਟਿੰਗ ਹੋਈ ਹੈ ਇਹਨਾਂ ਦੀ, ਪਹਿਲਾਂ ਤਾਂ ਉਹ ਚਾਰ ਜ਼ਿਲ੍ਹਿਆਂ 'ਚੋਂ ਇਕੱਠ ਕੀਤਾ ਗਿਆ, ਚਲੋ ਇਕੱਠ ਵੀ ਹੋ ਗਿਆ। ਉੱਥੋਂ ਇੱਕ ਸੀਨੀਅਰ ਲੀਡਰ ਰੁੱਸ ਕੇ ਨੱਠ ਗਿਆ ਸਟੇਜ ਤੋਂ, ਥੱਲੋਂ ਜਾ ਕੇ ਮਨਾ ਕੇ ਲਿਆਏ, ਕਹਿੰਦਾ ਜੀ ਮੇਰਾ ਨਾਮ ਤੁਸੀਂ ਲਾਸਟ 'ਚ ਬੋਲੋ, ਮੈਂ ਇੰਨੇ ਮਿੰਟ ਲਾਊਂ, ਤੇ ਉਹਨੂੰ ਇਗਨੋਰ ਕੀਤਾ ਗਿਆ। ਸੋ ਕਹਿਣ ਦਾ ਮਤਲਬ ਸਾਰਾ ਕੁਝ ਅੱਛਾ ਨਹੀਂ। ਵਿਧਾਨ ਸਭਾ 'ਚ ਮਨਪ੍ਰੀਤ ਸਿੰਘ ਅਯਾਲੀ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਧੀ ਵਿਧਾਨ ਸਰਕਾਰਾਂ ਤੋਂ ਖੋਹ ਕੇ ਜਿਹੜੀ ਆ ਸਿੱਖ ਜਗਤ ਨੇ ਆਪਣੇ ਹੱਥਾਂ 'ਚ ਲਿਆ ਸੀ ਸੇਵਾ ਸੰਭਾਲ ਦਾ ਜੁੰਮਾ, ਉਹ ਅੱਜ ਹਾਲਾਤ ਇਹ ਨੇ ਕਿ ਮਨਪ੍ਰੀਤ ਸਿੰਘ ਅਯਾਲੀ ਕਹਿੰਦਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਨ, ਵਿਧਾਨ ਸਭਾ ਤੈਅ ਕਰੇ ਕਿ ਅਕਾਲ ਤਖਤ ਸਾਹਿਬ ਜਥੇਦਾਰ ਕਿਵੇਂ ਲੱਗੇਗਾ। ਉਹ ਭਾਈ ਉਹਨਾਂ ਤੋਂ ਲੜ ਕੇ ਸਰਕਾਰਾਂ ਤੋਂ ਤਾਂ ਸੇਵਾ ਸੰਭਾਲ ਸਿੱਖ ਸੰਗਤ ਨੇ ਆਪਣੇ ਹੱਥ ਦੇ ਵਿੱਚ ਲਈ ਆ। ਸੋ ਉਹ ਉਹਦੇ ਤੇ ਵੀ ਪੰਜ ਮੈਂਬਰੀ ਕਮੇਟੀ ਨਹੀਂ ਲਾ, ਪੰਜ ਮੈਂਬਰੀ ਨੂੰ ਤੁਸੀਂ ਸੁਨੇਹਾ ਪਹੁੰਚਾ ਦਿਓ, ਉਹ ਇਹ ਸਾਰੇ ਬੰਦੇ ਇਸ ਗੱਲ ਦੀ ਹਾਮੀ ਉੱਟਣ ਸਾਰੇ ਪੰਜ ਦੇ ਪੰਜ ਕਿ ਜਿਹੜਾ ਮਨਪ੍ਰੀਤ ਸਿੰਘ ਅਯਾਲੀ ਨੇ ਵਿਧੀ ਵਿਧਾਨ ਬਣਾਉਣ ਦਾ, ਕਾਨੂੰਨ ਬਣਾਉਣ ਦਾ 92 MLA ਝਾੜੂ ਵਾਲਿਆਂ ਦੇ ਮੂਹਰੇ ਪ੍ਰਸਤਾਵ ਰੱਖੇ, ਉਹ ਠੀਕ ਆ ਜਾਂ ਗਲਤ ਹੈ? ਲੈ ਪੰਜਾਂ ਦੇ ਕਹਾ ਕੇ ਦਿਖਾਓ। ਹਾਮੀ ਉੱਠਦੇ ਨੇ ਪੰਜੇ ਕਿ ਹਾਂ ਠੀਕ ਆ ਭਾਈ, ਜਿਹੜੇ ਜਿਹੜੇ ਬੰਦਿਆਂ ਨੇ NSA ਲਾਤੇ, ਜਿਹੜੇ ਬੰਦਿਆਂ ਨੇ ਸਾਡੀਆਂ ਸੰਸਥਾਵਾਂ ਦਾ ਘਾਣ ਕਰਤਿਆ, ਜਿਹੜੇ ਬੰਦੇ ਸ਼ਰਾਬ ਪੀ ਕੇ ਤਾਂ ਸਰਕਾਰ ਚਲਾ ਰਹੇ ਨੇ, ਉਹ ਹੁਣ ਅਕਾਲ ਤਖਤ ਸਾਹਿਬ ਦੀ SGPC ਦੀ ਮਰਿਆਦਾ ਨੂੰ ਵਿਧਾਨ ਸਭਾ ਦੇ ਵਿੱਚ ਮਤਲਬ ਕਾਨੂੰਨ ਬਣਾਉਣਗੇ। ਇਹ ਮਨਪ੍ਰੀਤ ਸਿੰਘ ਅਯਾਲੀ ਤੋਂ ਉਹਨਾਂ ਦੇ ਨਾਲ ਦੇ ਬੰਦੇ ਵੀ ਸਹਿਮਤ ਨਹੀਂ। ਹੁਣ ਮਨਪ੍ਰੀਤ ਸਿੰਘ ਅਯਾਲੀ ਕਿਉਂ ਬੋਲੇ? ਹੁਣ ਸਾਡੇ ਮੁਤਾਬਕ ਕੀ ਪ੍ਰੈਸ਼ਰ ਹੈ, ਕੋਈ ਭਾਈ ਵੱਡੀ ਸ਼ਕਤੀ ਪ੍ਰੈਸ਼ਰ ਦੇ ਰਹੀ ਹੈ ਕਿ ਬੋਲੋ। ਸੋ ਇਹ ਸਾਰਾ ਕੁਝ ਹੁਣ ਸਾਨੂੰ ਸਾਹਮਣੇ ਲਿਆਉਣਾ ਪੈਣਾ। ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਬੋਲਣਾ ਬੰਦ ਕਰੋ, ਵੱਖਰੇ ਚੁੱਲ੍ਹੇ ਸਮੇਟੋ, ਮੈਂ ਬਿਲਕੁਲ ਅਸੀਂ ਨਹੀਂ ਬੋਲੇ, ਪਰ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਹੁਣ ਸਾਨੂੰ ਬੋਲਣਾ ਵੀ ਪੈਣਾ, ਦੱਸਣਾ ਵੀ ਪੈਣਾ ਕਿ ਭਾਈ ਇਹ ਅਕਾਲੀ ਦਲ ਨੂੰ ਢਾਹ ਲਾਉਣ ਵਾਲੇ ਲੋਕ ਨੇ, ਜਿਹੜੇ ਪਤਾ ਨਹੀਂ ਕਿਹੜੀ ਸ਼ਕਤੀ ਦੇ ਅਧੀਨ ਆ ਕੇ ਅੱਜ ਆਪਣੇ ਆਪ ਨੂੰ ਮਤਲਬ ਸਾਰੀ ਉਮਰ ਪਾਰਟੀ 'ਚ ਨਜ਼ਾਰੇ ਲੈ ਕੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕਿਹਦੀ ਸ਼ਹਿ ਤੇ ਹੋ ਰਿਹਾ, ਤੁਸੀਂ ਕੀ ਮੰਨਦੇ ਹੋ?
ਪਤਾ ਹੀ ਹੈ ਹੁਣ ਸ਼ੈ ਕਿਹਦੀ ਹੈ। ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਮੈਂ ਸਮਝਦਾ ਕਿ ਪੰਥ ਦੀ ਤੇ ਸੰਸਥਾਵਾਂ ਦੀ ਤੇ ਪੰਜਾਬ ਦੀ ਵਾੜ ਹੈ। ਤੋਂ ਵਾੜ ਨੂੰ ਤੋੜਨ ਲਈ ਦਿੱਲੀ ਬਾਰ-ਬਾਰ ਹਥਕੰਡੇ ਬਣਾਉਂਦੀ ਹੈ। ਇਸ ਵਾਰ ਤਰੀਕਾ ਥੋੜਾ ਵੱਖਰਾ ਲੈ ਕੇ ਆਈ ਆ, ਪਰ ਤਰੀਕਾ ਜਿਹੜਾ ਮਰਜ਼ੀ ਹੋਵੇ, ਸ਼ਹੀਦਾਂ ਦੀ ਪਾਰਟੀ ਹੈ, ਇਹਨੂੰ ਕੋਈ ਵੀ ਤਰੀਕਾ ਮਾਰ ਨਹੀਂ ਸਕਦਾ।
ਮੰਤਰੀ ਧਾਲੀਵਾਲ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਫੇਸਬੁੱਕ ਤੇ ਮੁੱਛਾਂ ਨੂੰ ਲਾ ਦਿੰਦੇ ਨੇ, ਐਨਕਾਂ ਲਾਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਢਾਲੀ ਦੇਖੋ,
ਕਹਿੰਦੇ ਫੇਸਬੁੱਕ ਤੇ ਵੋਟਾਂ ਨਹੀਂ ਪੈਣੀਆਂ, ਲੋਕਾਂ ਦੇ ਵਿਚਰਨਾ ਪਊਗਾ।
ਧਾਲੀਵਾਲ ਸਾਹਿਬ ਦੇ ਨਾ ਜਿਵੇਂ ਕਹਿੰਦੇ ਨੇ ਵੀ ਇਹ ਮਤਲਬ ਉਹ ਬੰਦੇ ਨੇ ਜਿਨ੍ਹਾਂ ਦੇ ਮਤਲਬ ਦਾ ਹੱਥ ਲੱਗ ਗਿਆ। ਧਾਲੀਵਾਲ ਸਾਹਿਬ ਦੀ ਆਪਣੀ ਦੇਣ ਕੀ ਆ? 2022 ਤੋਂ ਪਹਿਲਾਂ ਕਦੇ ਪੰਜਾਬ ਦੇ ਨਕਸ਼ੇ ਤੇ ਮੈਂ ਤਾਂ ਕਦੇ ਉਹਨਾਂ ਦਾ ਨਾਂ ਸੁਣਿਆ ਨਹੀਂ। ਜਿਹੜੇ ਬੰਦੇ ਨੂੰ ਐਡਾ ਨਖਿੱਧ ਮੰਤਰੀ ਜਾਂ ਨਲਾਇਕ ਮੰਤਰੀ, ਜਿਹੜੇ ਬੰਦੇ ਨੂੰ 2 ਸਾਲ ਤੋਂ ਇਹ ਨਹੀਂ ਪਤਾ ਵੀ ਮੇਰੇ ਕੋਲ ਮਹਿਕਮਾ ਹੈਗਾ ਕਿ ਨਹੀਂ ਹੈਗਾ, ਮੈਂ ਮੰਤਰੀ ਕਾਹਦਾ, ਮੈਂ ਹੂਟਰ ਮਾਰਦਾ ਕਦੇ ਇੱਧਰ ਨੂੰ ਜਾ ਰਿਹਾ ਜਿਪਸੀਆਂ ਲਈ, ਕਦੇ ਇੱਧਰ ਨੂੰ ਜਾ ਰਿਹਾ। ਜਿਹੜੇ ਮੰਤਰੀ ਨੂੰ ਇਹ ਨਹੀਂ ਪਤਾ ਮੇਰੇ ਕੋਲ ਮਹਿਕਮਾ ਨਹੀਂ, ਕੋਈ ਲੱਖ ਲਾਹਣਤ ਬਣਾਉਣ ਵਾਲਿਆਂ ਦੇ, ਲੱਖ ਲਾਹਣਤ ਬਣਨ ਵਾਲਿਆਂ ਤੇ, ਤੇ ਮੈਂ ਸਮਝਦਾ ਕਿ ਲੱਖ ਲਾਹਣਤ ਉਹਨਾਂ ਲੋਕਾਂ ਤੇ ਜਿਹੜੇ ਉਦੋਂ ਬੁਲਾ ਬੁਲਾ ਕੇ ਉਦਘਾਟਨ ਕਰਾਉਂਦੇ ਰਹੇ, ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਇਹਦਾ ਮੰਤਰੀ ਨਹੀਂ ਹੈ, ਤਾਂ ਐਵੇਂ ਜਾਲੀ ਮੰਤਰੀ ਸੀ। ਪੂਰੇ ਵਰਲਡ ਦੇ ਵਿੱਚ ਆਪਣਾ ਮਜ਼ਾਕ ਉੱਡ ਰਿਹਾ। ਤੁਸੀਂ ਇਹ ਦੱਸੋ, ਅਸੀਂ ਦਸਤਾਰਾਂ ਸਜਾਈ, ਤੁਸੀਂ ਵੀ ਦਸਤਾਰ ਸਜਾਈ ਆ, ਅੰਦਰ ਬੈਠੇ ਨੇ ਸਾਰੇ ਦਸਤਾਰਾਂ ਸਜਾਈ, ਦਾੜੇ ਪ੍ਰਕਾਸ਼ ਨੇ, ਕਈਆਂ ਦੇ ਅੰਮ੍ਰਿਤ ਛਕੇ ਹੋਏ ਨੇ। ਕਿਹੜਾ ਬੰਦਾ ਵੀ ਜਿਹੜਾ ਗੁਰੂ ਨੂੰ ਨਹੀਂ ਮੰਨਦਾ, ਕਿਹੜਾ ਬੰਦਾ ਵੀ ਇਹਨਾਂ ਚੋਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ? ਮਤਲਬ ਇੱਕ ਬਾਰ-ਬਾਰ ਸਾਨੂੰ ਯਾਰ ਤੁਸੀਂ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਰਾਜਨੀਤੀ ਕਰੋ ਤੁਸੀਂ, ਤੇ ਭਗੌੜੇ ਸਾਨੂੰ ਕਹੋ। ਭਗੌੜੇ ਤਾਂ ਭਾਈ ਤੁਸੀਂ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਜਿਹੜੇ ਅੱਜ ਇਹ ਕੰਮ ਕਰ ਰਹੇ ਹੋ। ਲੈ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਮੈਂ ਦੱਸਣਾ ਚਾਹੁੰਦਾ। ਗਿਆਨੀ ਹਰਪ੍ਰੀਤ ਸਿੰਘ ਬਾਰੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ ਬਿਲਕੁਲ ਨਹੀਂ ਬੋਲਿਆ। ਵੈਸੇ ਜੇ ਕੋਈ ਸਾਬਕਾ ਹੋ ਜੇ ਨਾ, ਬੋਲਣਾ ਉਹਦੇ ਖਿਲਾਫ ਵੀ ਨਹੀਂ ਚਾਹੀਦਾ। ਮੈਂ ਨਹੀਂ ਕਦੇ ਬੋਲਿਆ ਤੇ ਮੈਨੂੰ ਖੁਦ ਨੂੰ ਇਹ ਸ਼ਰਮ ਮਹਿਸੂਸ ਹੋ ਰਹੀ ਆ ਕਿ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਾਨੂੰ ਬੋਲਣਾ ਪੈਂਦਾ। ਪਰ ਕਰੀਏ ਕੀ, ਜਿੰਨੀ ਨਫ਼ਰਤ ਭਰੀ ਸ਼ਬਦਾਵਲੀ ਨਾਲ, ਜਿੰਨੀ ਗੁਰਬਾਣੀ, ਉਹ ਐਡੇ ਪਦਵੀ ਤੇ ਰਹੇ ਨੇ ਤੇ ਵੱਡੇ ਮਤਲਬ ਪੜ੍ਹੇ ਲਿਖੇ ਵੀ ਨੇ, ਗੁਰਸਿੱਖੀ ਦੀ ਸਮਝ ਵੀ ਰੱਖਦੇ ਨੇ। ਭਾਈ ਬਾਣੀ ਦੇ ਵਿੱਚ ਇੰਨੀ ਨਫ਼ਰਤ ਤਾਂ ਕਿਤੇ ਦੱਸੀਓ ਨਹੀਂ, ਉਹ ਵੀ ਆਪਣਿਆਂ ਨਾਲ। ਜਿੰਨੀ ਨਫ਼ਰਤ ਦੇ ਨਾਲ ਉਹ ਬੋਲਦੇ ਨੇ ਅਕਾਲੀ ਦਲ ਜਾਂ ਅਕਾਲੀ ਦਲ ਲੀਡਰਸ਼ਿਪ ਦੇ ਖਿਲਾਫ। ਇਹ ਹੁਣ ਛੇਵੇਂ ਪਾਤਸ਼ਾਹ ਦੇ ਤਖਤ ਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਹਦਾ ਚਿਹਰਾ ਹੁਣ ਸਾਹਮਣੇ ਆ ਰਿਹਾ ਕਿ ਇੰਨੀ ਨਫ਼ਰਤ ਲੈ ਕੇ ਕੋਈ ਬੰਦਾ, ਕੋਈ ਜੱਜ ਉਹ ਸਾਰਾ ਕੁਝ ਨਿਰਪੱਖ ਕਰ ਸਕਦਾ? ਉਹ ਕਿਸੇ ਦਾ ਪੱਖ ਨਹੀਂ ਲੈ ਸਕਦਾ, ਉਹਨੂੰ ਨਿਰਪੱਖ ਫੈਸਲੇ ਸੁਣਾਉਣੇ ਚਾਹੀਦੇ ਨੇ। ਹੁਣ ਇਹ ਵੀ ਸ਼ੰਕਾ ਆਉਂਦੀ ਆ ਕਿ ਇੰਨੀ ਨਫ਼ਰਤ ਲੈ ਕੇ ਉਹ ਬੰਦੇ ਨੇ ਨਿਰਪੱਖ ਫੈਸਲੇ ਕੀਤੇ ਹੋਣਗੇ, ਕਿਉਂਕਿ ਜਿਹੜੇ ਬੰਦਿਆਂ ਨੂੰ ਉਹ ਆਪ ਕਹਿੰਦੇ ਸੀ ਕਿ ਝੂਠੇ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਜਿਹੜੇ ਸਰੇਆਮ ਝੂਠ ਬੋਲਿਆ ਏ, ਉਹਨਾਂ ਬੰਦਿਆਂ ਦੇ ਉੱਤੋਂ ਸਰੋਪੇ ਲੈਂਦੇ ਫਿਰ ਰਹੇ ਨੇ ਤੇ ਆਪ ਉਹਨਾਂ ਦੇ ਸਰੋਪੇ ਪਾਉਂਦੇ ਫਿਰ ਰਹੇ ਨੇ। ਹੁਣ ਇਹ ਕੌਮ ਨੂੰ ਵੀ, ਪੂਰੇ ਵਰਲਡ ਦੇ ਵਿੱਚ ਸਿੱਖ ਸੰਗਤ ਨੂੰ ਵੀ ਸਮਝਣ ਦੀ ਲੋੜ ਆ ਕਿ ਇਹ ਕੀ ਫਿਲਮ ਕੀ ਆ। ਕਿ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਪਾਸੇ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਤੁਸੀਂ ਬਾਗੀ ਵੀ ਦਾਗੀ ਨੇ, ਇੱਕ ਪਾਸੇ ਤੁਸੀਂ ਕਹਿੰਦੇ ਹੋ ਝੂਠੇ ਹੋ, ਅਸੀਂ ਬਾਅਦ ਚੋਂ ਸਬੂਤ ਦੇ ਆਏ। ਚੰਦੂਮਾਜਰਾ ਸਾਹਿਬ ਮੁੱਕਰ ਕੇ ਕਹਿੰਦੇ ਮੈਂ ਤਾਂ ਜੀ ਪਾਰਟੀ ਨੇ ਬਿਆਨ ਛਾਪਿਆ ਸੀ, ਇਹੀ ਕਿਹਾ ਸੀ ਤਹਿਸੀਲ ਤੇ ਕਿ ਮੈਂ ਕੋਈ ਬਿਆਨ ਨਹੀਂ ਦਿੱਤਾ। ਦੂਏ ਤੀਜੇ ਦਿਨ ਅਸੀਂ ਵੀਡੀਓ ਕੱਢ ਲਏ ਜਿਹਦੇ 'ਚ ਕਹੀ ਜਾਂਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇ ਦਿੱਤੀ ਕੋਈ ਗੱਲ ਨਹੀਂ। ਪੱਤਰਕਾਰ ਤੁਹਾਡੇ ਵਰਗਾ ਭਰਾ ਕਹਿੰਦਾ ਕਿ ਭਾਈ ਜੇ ਤੁਸੀਂ ਤਾਰੀਫ ਮਤਲਬ ਜਿਹੜੀ ਉੱਥੋਂ ਮਾਫੀ ਹੋਈ ਆ ਕਿ ਇਹ ਸਹੀ ਆ ਗਲਤ ਆ? ਕਹਿੰਦਾ ਦੇਖੋ ਵੀ ਉਹਦਾ ਪੇਸ਼ ਨਹੀਂ ਹੋਇਆ ਰਾਮ ਰਹੀਮ ਤਾਂ। ਤੇ ਚੰਦੂਮਾਜਰਾ ਸਾਹਿਬ ਕਹਿੰਦੇ ਰਾਮ ਰਹੀਮ ਜੀ ਨੂੰ ਪੇਸ਼ ਹੋਣ ਦੀ ਲੋੜ ਨਹੀਂ, ਹੁਣ ਤਾਂ ਵੀਡੀਓ ਕਾਨਫਰੰਸ ਰਾਹੀਂ ਸਾਰਾ ਕੁਝ ਹੋ ਜਾਂਦਾ ਹੁੰਦਾ। ਦੇਖੋ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਦੇ ਲੀਡਰਸ਼ਿਪ ਨੇ ਮਾਫੀ ਮੰਗੀ, ਸਵੀਕਾਰ ਕੀਤਾ, ਕੋਈ ਗਲਤੀ ਹੋਈ, ਕੋਈ ਉਣਤਾਈ ਰਹੀ, ਉਹਦੀ ਮਾਫੀ ਮੰਗ ਲਈ। ਪਰ ਗੁਰੂ ਸਾਹਮਣੇ ਖੜ ਕੇ ਜਿਹੜਾ ਬੰਦਾ ਝੂਠ ਬੋਲਿਆ ਆ, ਐਡਾ ਬੇਸ਼ਰਮ ਕਿ ਜਿਹੜਾ ਬੰਦਾ ਗੁਰੂ ਖੜ ਕੇ ਸਾਹਮਣੇ ਖੜ ਕੇ ਝੂਠ ਬੋਲ ਦੇਵੇ, ਹੁਣ ਇਹੋ ਬੰਦਿਆਂ ਤੇ ਕੀ ਯਕੀਨ ਕਰਾਂਗੇ? ਤਾਂ ਹੀ ਰੁਲਦਾ ਫਿਰਦਾ ਹੁਣ, ਕਿਉਂਕਿ ਉਹ 5 ਮੈਂਬਰੀ ਕਮੇਟੀ ਜਿਹੜੀ, 7 ਮੈਂਬਰੀ ਕਮੇਟੀ ਜਿਹੜੀ ਆ ਸੁਧਾਰ ਲਹਿਰ, ਉਧਰ ਵੀ ਹੁਣ ਜਗ੍ਹਾ ਨਹੀਂ ਮਿਲ ਰਹੀ, ਉਧਰ ਵੀ ਧੱਕੇ ਪੈ ਰਹੇ ਨੇ, ਤਾਂ ਹੀ ਸਟੇਜ ਤੋਂ ਰੁੱਸ ਰੁੱਸ ਕੇ ਨੱਠ ਰਹੇ ਆਪਾਂ, ਤਾਂ ਹੀ ਉੱਥੇ ਨਾ ਚੱਜ ਨਾਲ ਕੋਈ ਨਾਂ ਲੈਂਦਾ, ਕਿਉਂਕਿ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ। ਜਦ ਤੱਕ ਜਾ ਕੇ ਦੁਬਾਰਾ ਗੁਰੂ ਤੋਂ ਮਾਫੀ ਨਹੀਂ ਮੰਗਦੇ, ਮੈਨੂੰ ਲੱਗਦਾ ਨਹੀਂ ਸਿੱਖ ਸੰਗਤ ਉਹਨੂੰ ਪ੍ਰਵਾਨ ਕਰੂ।
ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਸ਼ੀਅਰ ਔਰ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਬਜੀਤ ਸਿੰਘ ਝਿੰਜਰ ਸਾਹਿਬ, NK Sharma ji ਹਲਕਾ NABHA ਦੇ ਵਿੱਚੋਂ ਚੁਣੇ ਗਏ ਨੇ ਤਕਰੀਬਨ 300 ਦੇ ਕਰੀਬ, ਉਹਨਾਂ ਸਾਰੇ ਡੈਲੀਗੇਟਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਆਏ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਸੋ ਮੈਂ ਬੇਨਤੀ ਕਰਦਾ ਕਿ ਵਰਕਰ ਸਾਹਿਬਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨੇ ਔਰ ਵਰਕਰ ਸਾਹਿਬਾਨਾਂ ਨੇ ਹੀ ਸਰਕਾਰਾਂ ਬਣਾਈਆਂ ਨੇ। ਅੱਜ ਜਿਹੜੇ ਵਰਕਰ ਨੇ ਉਹ ਬਹੁਤ ਦੋ ਚਿੱਤੀ 'ਚ ਵੜੇ ਹੋਏ ਨੇ, ਕਿਉਂਕਿ ਜਿਹੜੇ ਵਿਰੋਧੀ ਨੇ ਉਹ ਲੋਕਾਂ ਦੇ ਵਿੱਚ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਗੁੰਮਰਾਹ ਨਾ ਹੋਵੋ। ਸ੍ਰੀ ਅਕਾਲ ਤਖਤ ਦੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਪੈਦਾਇਸ਼ ਹੈ ਜਿਹੜੀ ਅਕਾਲ ਤਖਤ ਤੋਂ ਹੋਈ ਹੈ। ਅਕਾਲ ਤਖਤ ਦੇ ਅਧੀਨ ਅਸੀਂ ਰਹਿ ਕੇ ਸੇਵਾ ਕਰਦੇ ਹਾਂ। ਸੋ ਜਿਹੜੇ ਲੋਕ ਐਵੇਂ ਜਾਅਲੀ ਕੰਮ ਕਰਦੇ ਫਿਰਦੇ ਨੇ, ਉਹਨਾਂ ਲੋਕਾਂ ਨੂੰ ਮੂੰਹ ਨਾ ਲਾਉਣ। ਸੋ ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਲੋਕ ਕਾਲੇ ਲੋਕ ਨੇ, ਜਿਨ੍ਹਾਂ ਨੇ ਸਰਕਾਰਾਂ ਦੇ ਵਿੱਚ ਵੀ ਭ੍ਰਿਸ਼ਟਾਚਾਰ ਦਾ ਬੋਲਬਾਲਾ ਕੀਤਾ ਤੇ ਜਿਹੜੇ ਉਹ ਉਸ ਤੋਂ ਬਾਅਦ ਵੀ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਖਰਾਬੀਆਂ ਕਰੀ ਗਏ, ਉਹ ਲੋਕ ਪ੍ਰਚਾਰ ਕਰਦੇ ਫਿਰਦੇ ਆ। ਸੋ ਉਹਨਾਂ ਲੋਕਾਂ ਨੂੰ ਪਹਿਚਾਣਨ ਦੀ ਲੋੜ ਹੈ।
ਅੱਜ ਜੀ ਜਿਹੜੀ ਮੀਟਿੰਗ ਸੀ, ਬਹੁਤ ਹੀ ਦੇਖ ਲਓ ਸਾਰੇ ਵਰਗਾਂ ਵੱਲੋਂ ਚੰਗਾ ਕਹਿ ਲਓ ਇਕੱਠ ਹੋਇਆ। ਬਹੁਤ ਵਧੀਆ ਹੰਭਲਾ ਸੀਗਾ ਲਾਲਕਾ ਜੀ ਦਾ। ਬੜਾ ਪ੍ਰੇਮ ਤੇ ਸਤਿਕਾਰ ਸ਼ਰਮਾ ਜੀ ਨੂੰ, ਝਿੰਜਰ ਜੀ ਨੂੰ ਸਾਰੀ ਸੰਗਤ ਨੇ ਦਿੱਤਾ। ਅਕਾਲ ਤਖਤ ਦਾ ਨਾਮ ਜਿਹੜਾ ਮਿਸਯੂਜ਼ ਕਰਕੇ ਲੋਕੀ ਅਕਾਲੀ ਦਲ ਨੂੰ ਹਮੇਸ਼ਾ ਹੀ ਬਦਨਾਮ ਕਰਦੇ ਰਹੇ ਨੇ, ਉਹਦਾ ਜਵਾਬ ਦੇਣ ਦਾ ਵਕਤ ਆ ਗਿਆ। ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਅਕਾਲੀ ਦਲ ਦੀ ਗ੍ਰਾਫ ਉੱਪਰ ਨੂੰ ਜਾਊਗਾ ਤੇ ਜਿੰਨੇ ਕੰਮ ਅਕਾਲੀ ਦਲ ਨੇ ਕਰੇ ਨੇ, ਕਿਸੇ ਨੇ ਨਹੀਂ ਕਰੇ, ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲ ਜੂ।